ਤੋਂ ਇੰਪੋਰਟੈਂਟ ਜਿਨ੍ਹਾਂ ਨੂੰ ਮਿਲਣ ਦੇ ਲਈ ਆਪਾਂ ਸਾਰੇ ਪਹੁੰਚੇ ਹਾਂ, ਮੇਰੇ ਸਾਰੇ ਹੀ ਪਿਆਰੇ ਪਿਆਰੇ ਜੇ ਸ਼ਰਾਰਤੀ ਜੇ ਨੰਨੇ ਮੁੰਨੇ ਬੱਚੇ, ਸਾਰੇ ਹੀ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਪਹੁੰਚੇ ਤੇ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ, ਔਰ ਨਾਲ ਹੀ ਮੁਬਾਰਕਾਂ ਵੀ ਕਿ ਜੋ ਆਪਣੇ ਹੀ ਬੱਚਿਆਂ ਨੂੰ ਦਿੱਕਤ ਆਉਂਦੀ ਸੀ, ਇੱਥੇ ਕਲਾਸਰੂਮ ਪੂਰੇ ਨਹੀਂ ਸੀਗੇ, ਉਹ ਦੋਨੋਂ ਕਲਾਸਰੂਮ ਦੇ ਜਿਹੜੇ ਉਹ ਬਣ ਕੇ ਪੂਰੇ ਹੋ ਚੁੱਕੇ ਨੇ, ਬੱਚੇ ਯੂਜ਼ ਕਰ ਰਹੇ ਨੇ ਉਹਨਾਂ ਨੂੰ। ਤੇ ਇਹੀ ਮੈਂ ਸਮਝਦਾ ਕਿ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਪਰਮਾਤਮਾ ਨੇ ਹਰ ਬੱਚੇ ਨੂੰ ਇੱਕ ਇੱਕ ਅਣਤਰਾਸ਼ੇ ਹੀਰੇ ਦੇ ਰੂਪ ਦੇ ਵਿੱਚ ਭੇਜਿਆ ਇੱਥੇ। ਉਸ ਬੱਚੇ ਨੂੰ ਤਰਾਸ਼ਣ ਦਾ ਕੰਮ ਹੈ ਤੇ ਉਹਦੀ ਚਮਕ ਫਿਰ ਮੁੜ ਕੇ ਪੂਰੀ ਦੁਨੀਆ ਦੇ ਵਿੱਚ ਫੈਲੇ, ਇਹੀ ਜ਼ਿੰਮੇਵਾਰੀ ਹੈ ਜਿਹੜੀ ਇਹ ਸਮਾਜ ਦੀ, ਮਾਪਿਆਂ ਦੀ, ਟੀਚਰ ਦੀ ਤੇ ਸਰਕਾਰਾਂ ਦੀ ਹੁੰਦੀ ਹੈ। ਦੁਨੀਆ ਦੇ ਹਰ ਕੋਨੇ ਤੇ ਨਿਗਾਹ ਮਾਰ ਲਓ, ਚਾਹੇ ਉਹ ਅਮਰੀਕਾ ਚਾਹੇ ਯੂਰਪ ਹੈ, ਜਿਹੜੇ ਮੁਲਕਾਂ ਨੇ ਆਪਦੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕੀਤਾ, ਸਭ ਤੋਂ ਵੱਧ ਨਿਵੇਸ਼ ਕੀਤਾ। ਨਿਵੇਸ਼ ਇਕੱਲੇ ਪੈਸਿਆਂ ਦੇ ਨਾਲ ਨਹੀਂ ਵੀ ਜੀ ਇੱਥੇ ਜੀ ਮੈਂ ਆਇਆ ਤੇ ਦੋ ਕਮਰੇ ਸਰਕਾਰ ਨੇ ਪੈਸੇ ਭੇਜ ਤੇ ਬਣ ਗਏ, ਨਾ। ਜਦੋਂ ਤੱਕ ਇਹਨਾਂ ਕਮਰਿਆਂ ਦੇ ਵਿੱਚ ਬੈਠ ਕੇ ਮਿਆਰੀ ਵਿੱਦਿਆ ਟੀਚਰਸ ਨਹੀਂ ਦੇਣਗੇ ਤੇ ਉਸ ਤੋਂ ਬਾਅਦ ਘਰੇ ਜਦੋਂ ਬੱਚੇ ਆਪਦੇ ਮਾਪਿਆਂ ਕੋਲੇ ਜਾਣਗੇ ਤੇ ਫਿਰ ਉਹਨਾਂ ਪ੍ਰਿੰਸੀਪਲਸ, ਉਹਨਾਂ ਸਿਧਾਂਤਾਂ ਦੇ ਉੱਪਰ, ਉਸੇ ਵਿੱਦਿਆ ਦੇ ਉੱਪਰ ਮਾਪੇ ਵੀ ਪਹਿਰਾ ਨਹੀਂ ਦੇਣਗੇ, ਉਦੋਂ ਤੱਕ ਇਹਨਾਂ ਕਮਰਿਆਂ ਦਾ ਕੋਈ ਫਾਇਦਾ ਨਹੀਂ ਹੋਣਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਦੁਨੀਆ ਦੇ ਵਿੱਚ ਉਹਨਾਂ ਮੁਲਕਾਂ ਨੇ ਰਾਜ ਕੀਤਾ ਜਿਨ੍ਹਾਂ ਨੇ ਆਪਦੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਸਮਾਂ, ਮਿਹਨਤ ਔਰ ਰਿਸੋਰਸਸ ਦੇ ਰੂਪ ਦੇ ਵਿੱਚ ਜਿਨ੍ਹਾਂ ਨੇ ਨਿਵੇਸ਼ ਕੀਤਾ। ਸੋ ਅੱਜ ਉਸੇ ਮਕਸਦ ਦੇ ਨਾਲ ਲੱਗੇ ਹੋਏ ਆ। ਪਹਿਲਾਂ ਦਿੱਲੀ ਦੇ ਵਿੱਚ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਸ ਸਾਲ ਸਿੱਖਿਆ ਔਰ ਸਿਹਤ ਦੇ ਉੱਪਰ ਇੱਕ ਨਵੇਂ ਨਵੇਂ ਪੈਮਾਨੇ ਨੇ ਜਿਹੜੇ ਉਹ ਰਾਜਨੀਤੀ ਦੇ ਵਿੱਚ ਸੈੱਟ ਕੀਤੇ। ਹੁਣ ਤਿੰਨ ਸਾਲਾਂ ਤੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇਹ ਕੰਮ ਕਰ ਰਹੇ ਹਾਂ ਔਰ ਮੈਨੂੰ ਇਸੇ ਕਰਕੇ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅੱਜ ਜਿੱਥੇ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਬਾਉਂਡਰੀ ਵਾਲਸ ਨਹੀਂ ਸੀਗੀਆਂ, ਕਿਤੇ ਕਮਰੇ ਨਹੀਂ ਸੀਗੇ, ਕਿਤੇ ਲੈਬੋਰਟਰੀਜ਼ ਨਹੀਂ ਸੀਗੀਆਂ, ਤੇ ਅੱਜ ਉਹਨਾਂ ਦੇ ਵਿੱਚ ਬਹੁਤ ਗਿਣਤੀ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਤਕਰੀਬਨ ਉੱਨੀ ਹਜ਼ਾਰ ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਜਿਹੜੀ ਉਹ ਕੰਪਲੀਟ ਹੋ ਚੁੱਕੀ ਹੈ। ਅੱਜ ਨੱਬੇ ਪਰਸੈਂਟ ਸਕੂਲ ਨੇ ਜਿਹੜੇ ਉਹ ਵਾਈਫਾਈ ਉਹਨਾਂ ਦੇ ਵਿੱਚ ਚੱਲਦਾ ਹੈ। ਫਰਨੀਚਰ ਵਗੈਰਾ ਸਾਰੇ ਸਕੂਲਾਂ ਦੇ ਵਿੱਚ ਕੰਪਲੀਟ ਹੈ। ਪਹਿਲਾਂ ਬੱਚੇ ਥੋੜੇ ਸਾਲ ਪਹਿਲਾਂ ਤੱਕ ਹੀ ਬੱਚੇ ਤੱਪੜਾਂ ਤੇ ਬੈਠਣਾ ਪੈਂਦਾ ਸੀਗਾ। ਇਸੇ ਤਰੀਕੇ ਦੇ ਨਾਲ ਕਿਤੇ ਲੈਬੋਰਟਰੀਜ਼ ਬਣ ਰਹੀਆਂ ਨੇ, ਕਿਤੇ ਕਿਤੇ ਰੂਮਸ ਬਣ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹੀ ਕੰਮ, ਇਹੀ ਜ਼ਿੰਮੇਵਾਰੀ ਜਿਹੜੀ ਇਹ ਸਰਕਾਰ ਦੀ ਹੁੰਦੀ ਹੈ। ਸਾਢੇ ਬਾਰਾਂ ਹਜ਼ਾਰ ਦੇ ਕਰੀਬ ਟੀਚਰ ਹੈ ਜਿਹੜਾ ਉਹ ਰੈਗੂਲਰਾਈਜ਼ ਹੋ ਚੁੱਕਿਆ, ਸਾਢੇ ਦਸ ਹਜ਼ਾਰ ਨਵਾਂ ਭਰਤੀ ਹੋ ਚੁੱਕਿਆ, ਸਾਢੇ ਚਾਰ ਸੌ ਦੇ ਕਰੀਬ ਟੀਚਰ ਔਰ ਜਿਹੜੇ ਪ੍ਰਿੰਸੀਪਲਸ ਨੇ, ਹੈਡਮਾਸਟਰਸ ਨੇ, ਉਹਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਕੇ ਟ੍ਰੇਨਿੰਗ ਦਵਾ ਕੇ ਤਾਂ ਕਿ ਉੱਥੋਂ ਦਾ ਮਾਡਲ ਕੀ ਹੈ ਉਹ ਆਪਾਂ ਆਪਦੇ ਮੁਲਕ ਦੇ ਵਿੱਚ ਵੀ, ਆਪਦੇ ਪੰਜਾਬ ਦੇ ਵਿੱਚ ਵੀ ਇੰਪਲੀਮੈਂਟ ਕਰ ਰੱਖੀਏ ਕਰ ਸਕੀਏ। ਇਹਦੇ ਉੱਪਰ ਕੰਮ ਹੈ ਜਿਹੜਾ ਇਹ ਵੱਡੇ ਪੱਧਰ ਦੇ ਉੱਪਰ ਚੱਲ ਰਿਹਾ ਤੇ ਇਸੇ ਦੀ ਵਜ੍ਹਾ ਕਰਕੇ ਤਕਰੀਬਨ ਤਕਰੀਬਨ ਨੌ ਹਜ਼ਾਰ ਦੇ ਕਰੀਬ ਬੱਚੇ ਨੇ ਜਿਹੜੇ ਉਹ ਤਿੰਨਾਂ ਸਾਲਾਂ ਦੇ ਵਿੱਚ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਨਾਮ ਹੈ ਜਿਹੜਾ ਉਹ ਦਰਜ ਕਰਾ ਚੁੱਕਿਆ। ਹੁਣ ਵੀ ਮੈਂ ਬੱਚਿਆਂ ਨੂੰ ਅੰਦਰ ਮਿਲ ਰਿਹਾ ਸੀਗਾ, ਮੈਂ ਕਿਹਾ ਬੱਚੋ ਬੱਚੋ ਦੱਸੋ ਕੀ ਚਾਹੀਦਾ ਹੈ? ਇਨਫਰਾਸਟ੍ਰਕਚਰ ਪੂਰਾ, ਖੇਡਾਂ ਲਈ ਕੀ ਚਾਹੀਦਾ ਹੈ? ਉਹ ਵੀ ਬੱਚਿਆਂ ਦੀ ਕੋਈ ਡਿਮਾਂਡ ਨਹੀਂ, ਕਹਿੰਦੀ ਸਾਰਾ ਕੁਝ ਹੈਗਾ। ਇੱਕੋ ਗੱਲ ਕਹੀ ਹੈ ਜੀ ਕਿ ਸਕੂਲ ਨੂੰ ਅਪਗ੍ਰੇਡ ਕਰਾ ਦਿਓ। ਮੈਂ ਵੀ ਉਹਨਾਂ ਨੂੰ ਕਹਿ ਕੇ ਆਇਆ, ਉਹਨਾਂ ਤੋਂ ਕਮਿਟਮੈਂਟ ਲੈ ਕੇ, ਤੁਸੀਂ ਬੱਚੇ ਵਧਾ ਲਓ। ਮੈਂ ਕਿਹਾ ਜਿੰਨੇ ਆਪਦੇ ਤੁਹਾਡੇ ਦੋਸਤ ਸਹੇਲੀਆਂ ਹੈਗੇ ਤੁਸੀਂ ਉਹ ਵਧਾ ਲਓ, ਅਪਗ੍ਰੇਡ ਕਰਾ ਦਾਂਗੇ। ਹੈ ਬੱਚੇ ਦੇਖੋ, ਉਹ ਚ ਦੇਖੋ ਪਤਾ ਗੱਲ ਕੀ ਹੁੰਦੀ ਹੈ ਜੀ, ਜਿੰਨੇ ਸਰਕਾਰ ਨੇ ਪਾਲਿਸੀ ਨਾਲ ਚੱਲਣਾ ਹੁੰਦਾ, ਪਾਲਿਸੀ ਇਹ ਸਰਕਾਰ ਦੀ ਵੀ ਇੱਕ ਤਾਂ ਤਿੰਨ ਕਿਲੋਮੀਟਰ ਪੰਜ ਕਿਲੋਮੀਟਰ ਬਣਾ ਪੰਜ ਕਿਲੋਮੀਟਰ ਦਾ ਹੁੰਦਾ, ਪੰਜ ਕਿਲੋਮੀਟਰ ਦਾ ਘੇਰਾ ਹੁੰਦਾ, ਚਲੋ ਉਹ ਤਾਂ ਫਿਰ ਵੀ ਕੋਈ ਨਾ ਕੋਈ ਫਲੈਕਸੀਬਿਲਿਟੀ ਜਿਹੜੀ ਨਿਕਲ ਸਕਦੀ ਹੈ। ਬੱਚੇ ਨੇ ਜਿਹੜੇ, ਆਪਾਂ ਇਹ ਨਹੀਂ ਕਰ ਸਕਦੇ ਹੈਗੇ ਕਿ ਬੱਚੇ ਥੋੜੇ ਨੇ ਤੇ ਟੀਚਰ ਵੱਧ ਨੇ। ਅਲਟੀਮੇਟਲੀ ਜਿੰਨੇ ਟੀਚਰਸ ਵੱਧ ਹੋਣਗੇ ਉਹਦਾ ਬੋਝ ਵੀ ਕਿਹਤੇ ਪੈਣਾ, ਉਹ ਵੀ ਲੋਕਾਂ ਤੇ ਹੀ ਪੈਣਾ, ਓਨੇ ਲੋਕਾਂ ਨੂੰ ਵੱਧ ਟੈਕਸਿਸ ਲੱਗਣੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਇੰਨੇ ਸਾਲਾਂ ਦੀ ਪ੍ਰੋਬਲਮ ਖੜੀ ਹੋਈ ਹੈ, ਜੇ ਆਪਾਂ ਕਹੀਏ ਵੀ ਮੈਂ ਇੱਕ ਦਿਨ ਚ ਜਾਂ ਸਰਕਾਰ ਇੱਕ ਦਿਨ ਚ ਪੂਰਾ ਕਰ ਦੂ, ਨਾ, ਜਿਵੇਂ ਜਿਵੇਂ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਬਣੀ ਚੱਲੂਗਾ, ਬੱਚੇ ਪ੍ਰਾਈਵੇਟ ਨਾਲੋਂ ਸਰਕਾਰੀ ਸਕੂਲਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ, ਉਵੇਂ ਉਵੇਂ ਟੀਚਰ ਵੀ ਵਧੀ ਜਾਣਗੇ, ਉਵੇਂ ਉਵੇਂ ਸਕੂਲ ਅਪਗ੍ਰੇਡ ਵੀ ਵਧੀ ਹੋਈ ਜਾਣਗੇ। ਆ ਹੁਣ ਤੁਸੀਂ ਜਾ ਕੇ ਉੱਭੋਵਾਲ ਜਾ ਕੇ ਦੇਖੋ, ਸ਼ੇਰੋਂ ਜਾ ਕੇ ਦੇਖੋ, ਇਹੋ ਜਿਹੇ ਸ਼ਾਨਦਾਰ ਰਿਜ਼ਲਟ ਨੇ ਜਿਹੜੇ ਉਹ ਸਕੂਲ ਕੱਢ ਰਹੇ ਨੇ। ਰਤੋ ਕੇ ਸਕੂਲ ਹੈ ਇੱਕ, ਉੱਥੇ ਤਿੰਨ ਸਾਲ ਦੀ ਵੇਟਿੰਗ ਹੈ।
aappunjab ਕਿੱਥੇ ਉਹ ਉਹ ਬੰਦ ਕਰਨੇ।
ਇਹੋ ਜਿਹੇ ਮਾਪਿਆਂ ਦੇ ਬੱਚਾ ਹੋਣਾ ਹੁੰਦਾ ਹੈ, ਡਿਲੀਵਰੀ ਹੋਣੀ ਹੁੰਦੀ ਹੈ, ਉਹ ਜਾ ਕੇ ਪਹਿਲਾਂ ਸਕੂਲ ਦੇ ਵਿੱਚ ਲਿਖਾ ਕੇ ਆਉਂਦੇ ਨੇ ਕਿ ਜਦੋਂ ਸਾਡਾ ਬੱਚਾ ਹੋ ਗਿਆ ਜੀ, ਉਹਨੂੰ ਤਿੰਨ ਸਾਲ ਬਾਅਦ ਤੁਸੀਂ ਇੱਥੇ ਐਡਮਿਸ਼ਨ ਕਰਾ ਦਿਓ। ਸੋ ਇੱਥੇ ਵੀ ਇੱਥੇ ਵੀ ਤੁਹਾਡੇ ਜੋ ਮੈਨੂੰ ਮਹਿਸੂਸ ਹੁੰਦਾ, ਇੱਥੇ ਵੀ ਤੁਹਾਡੇ ਅੱਗੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ, ਕਿਉਂਕਿ ਸਾਰੇ ਟੀਚਰਸ ਬਹੁਤ ਵਧੀਆ ਕੰਮ ਕਰ ਰਹੇ ਨੇ, ਪ੍ਰਿੰਸੀਪਲ ਸਾਹਿਬ ਬੜਾ ਵਧੀਆ ਕੰਮ ਕਰ ਰਹੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹਨੂੰ ਆਪਾਂ ਹੋਰ ਸਾਰਾ ਪਿੰਡ ਹੈ ਜਿਹੜਾ ਉਹ ਸਾਥ ਦਿੰਦਾ ਤੇ ਹੋਰ ਵੀ ਸਾਥ ਦੇਵੇ ਤਾਂ ਕਿ ਆਪਾਂ ਇਹਨੂੰ ਸਕੂਲ ਨੂੰ ਇਸ ਮੁਕਾਮ ਤੱਕ ਲੈ ਕੇ ਜਾਈਏ ਕਿ ਤੁਹਾਡੇ ਮੰਗੇ ਬਿਨਾਂ ਸਰਕਾਰ ਇਹਨੂੰ ਅਪਗ੍ਰੇਡ ਕਰੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ। ਅੱਜ ਇਸ ਸਕੂਲ ਦੇ ਨਾਲ ਨਾਲ ਜਿੱਥੇ ਇੱਥੇ ਪੰਦਰਾਂ ਲੱਖ ਰੁਪਏ ਦਾ ਕੰਮ ਹੋਇਆ, ਉੱਥੇ ਹੀ ਸੱਤ ਸਕੂਲਾਂ ਦੇ ਵਿੱਚ ਤਕਰੀਬਨ ਡੇਢ ਕਰੋੜ ਦੇ ਕੰਮ ਨੇ ਜਿਹੜੇ ਅੱਜ ਸਕੂਲਾਂ ਸਕੂਲਾਂ ਦੇ ਵਿੱਚ, ਕੱਲ੍ਹ ਵੀ ਇੱਕ ਕਰੋੜ ਦੇ ਕਰੀਬ ਕੰਮ ਨੇ ਜਿਹੜੇ ਸਕੂਲਾਂ ਦੇ ਵਿੱਚ ਸ਼ੁਰੂ ਹੋਏ ਨੇ। ਇਹ ਤੋਂ ਇਲਾਵਾ ਪੌਣੇ ਪੰਜ ਕਰੋੜ ਦੇ ਅੱਜ ਤਿੰਨ ਮੋਗੇ ਨੇ ਜਿਹੜੇ ਸਾਢੇ ਅਠਾਈ ਕਿਲੋਮੀਟਰ ਅੰਡਰਗਰਾਉਂਡ ਪਾਈਪਲਾਈਨ ਹੈ ਜਿਹੜੀ, ਜਿਹਦੇ ਨਾਲ ਇੱਕ ਸੌ ਇਕਾਨਵੇਂ ਕਿਸਾਨ ਭਾਈਆਂ ਨੂੰ ਫਾਇਦਾ ਹੋਊਗਾ, ਉਹਦੇ ਕੰਮ ਵੀ ਸ਼ੁਰੂ ਕਰਾਉਣੇ ਕਰਾਉਣੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਵੇਂ ਜਿਵੇਂ ਤੁਹਾਡਾ ਹੁਕਮ ਹੋਈ ਜਾਂਦਾ ਉਹ ਕਰਾਈ ਜਾਂਦੇ ਆ। ਬਾਕੀ ਸਰਪੰਚ ਸਾਹਿਬ ਨੇ ਆ ਜਿਹੜਾ ਇੱਕ ਮੇਨ ਰੋਡ ਹੈ ਇਹਦੀ ਗੱਲ ਕੀਤੀ ਹੈ, ਇਹ ਵੀ ਬੜੀ ਜਲਦੀ ਸ਼ੁਰੂ ਕਰਾ ਦਾਂਗੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀ ਵਾਹਿਗੁਰੂ ਜੀ ਕੀ ਫਤਿਹ।